ਇਹ ਰਿਪੋਰਟ ਹੈ ਲਾ ਰਜਿਸਟ੍ਰੇਸ਼ਨ ਦੇ ਚਾਰ ਦਿਕਾ ਦੇ ਲਈ ਅਨੁਸੂਚਿਤ ਬਿਜੇਤ ਆਮਨ ਸ਼ਾਂਤੀ ਦੇ ਲਈ ਅਰਾਸ ਸੂਚ ਸੰਘਤ ਵੱਲੋਂ ਕੀਤੀ ਗਈ ਹੈ ਸੋ ਮੈਂ ਸਮਝਦਾ ਅੱਜ ਜਿੱਥੇ ਐਸਲੀਬ ਦੀ ਸੰਗਤ ਨੇ ਜੀਵਨ ਗ੍ਰਾਂਸਾਲ ਦੇ ਅੰਦਰ ਆਪਣੀ ਗੇਂਦ ਕਿਉਂ ਦਿੱਤੀ ਹੈ ਜੀ ਤੁਹਾਨੂੰ ਸਾਹਿਬ ਜੀ ਕਿਰਪਾ ਕਰਨਗੇ ਸਮੂਚੀ ਸੰਗਤ ਦੇ ਵਿਜੀਮੇ ਦਾ ਅਜ ਦੇਸ਼ ਦੇ ਵਿੱਚ ਆਊਟਰ ਦੇ ਉੱਤੇ ਪਾਕਿਸਤਾਨ ਦੇ ਹੱਤ ਅਤੇ ਤਨਾਪੂਰ ਸਥਿਤੀ ਬਣੀ ਹੋਈ ਹੈ ਉਹ ਸਥਿਤੀ ਹੈ ਜਿਹੜੀ ਅਮਨ ਸ਼ਾਂਤੀ ਦੇ ਵਿੱਚ ਬਦਲੇ ਔਰ ਜੋ ਕਤਨੋਕਾਰ ਹੋ ਰਹੀ ਹੈ ਉਹ ਕਤਨੋਕਾਰ ਤਾਂ ਜਿਹੜੀ ਬੰਦ ਹੋਣੀ ਚਾਹੀਦੀ ਹੈ ਔਰ ਏਸੀ ਵਿਵਾਨਰ ਏਸੀ ਦਾਸਾਂ ਦੇਸ਼ੀਆਂ ਸਮੂਹੀ ਸੰਗਤ ਕਰਦੀ ਹੈ ਕਿ ਦੇਸ਼ ਉਹੀ پیش ਤਰक्की ਕਰ ਸਕਦਾ ਜਿਹੜੇ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਵਰ ਭਾਈਚਾਰ ਸਾਂਝਾ ਜਿਹੜੀ ਉਹ ਮਜ਼ਬੂਤ ਰਹਿੰਦੀ ਹੈ ਸੋ ਸਾਡਾ ਦੇਸ਼ ਇੱਕ ਸਮੁੱਚਾ ਭਾਰਤ ਦੇਸ਼ਿਕਾ ਔਰ ਜੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਦਾ ਸੰਗ੍ਰਹਿ ਹੋਣੀ ਹੈ ਤਾਂ ਸਾਡਾ ਦੇਸ਼ ਉਹ ਵਿਕਸਿਤ ਰਾਸ਼ਟਰੀ ਪਿਤਾ ਤਰੱਕੀ ਕਰੇਗਾ ਸੋਸੀਂ ਇਹ ਹੀ ਅਰਦਾਸ ਕਰਦੇ ਹਾਂ ਦੇ ਸਮੁੱਚੇ ਦੇਸ਼ ਦੇ ਵਿੱਚ ਸਾਰ ਬਾਰਡਰ ਦੇ ਉੱਤੇ ਅਮਨ ਸ਼ਾਂਤੀ ਬਣੀ। ਅੱਜ ਮੁੱਖ ਮੰਤਰੀ ਸ਼੍ਰੀ ਸੀਸ਼ਲੰਗ ਸਾਹਿਬ ਜੀ ਨੇ ਸਪੱਸ਼ਟ ਤੌਰ ਤੇ ਪੁਲ ਲਈ ਰਿਆਸਤ ਕੀਤੀ ਹੈ ਕਿ ਪਾਕਿਸਤਾਨ ਭਾਰਤੀ ਬਾਦਰ ਦੇ ਜੰਗ ਲੱਗੀ ਆ ਜਿਹੜੇ ਸਾਡੇ ਫੌਜੀ ਵੀ ਸਖਾਈ ਲੜ ਰਹੇ ਨੇ। ਸਾਰੀ ਸੰਗਤ ਵੱਲੋਂ ਸਰਬੱਤ ਦੇ ਭਲੇ ਦੀ ਉਹਨਾਂ ਦੀ ਫੌਜੀ ਮੀਆਂ ਦੀ ਅਰਦਾਸ ਕੀਤੀ ਆ ਤੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਜਿਹੜੀ ਸਾਡੇ ਦੇਸ਼ ਵਿੱਚ ਬਣੀ ਰਹੇ ਤੇ ਸ਼ਾਂਤੀ ਦੀ ਵੀ ਅਸੀਂ ਅਰਦਾਸ ਕੀਤੀ ਆ ਕਿ ਮਨੁੱਖਤਾ ਦੀ ਕਰੀ ਬਹੁਤ ਬਹੁਤ ਸਾਡੀ ਯੂਨੀਆਂ ਰੱਖਣ ਦੇ ਲਈ ਸਾਨੂੰ ਬਹੁਤ ਜ਼ਰੂਰੀ ਹੈ ਸਾਰੀ ਸੰਗਤ ਜਿਹੜੀ ਆਪਾਂ ਟਾਈਮ ਕੱਟ ਗਈ ਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੋਈ ਦਿੱਕਤ ਖਾਉਂ ਸਭ ਬੈਠੇ